ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਪਹਿਲਾਂ ਵੀ ਮੈਂ ਵੀਡੀਓ ਪਾਈ ਸੀ, ਉਦੋਂ ਆਪਾਂ ਸੋਨਾਲੀਕਾ ਟਰੈਕਟਰ ਦੀ ਆਪਣੇ ਦੀ RX ਦੀ ਹਲਾਂ ਤੇ ਐਵਰੇਜ ਕੱਢੀ ਸੀ। ਅੱਜ ਦੀ ਸੁਹਾਗੇ ਤੇ ਤੁਹਾਨੂੰ ਕੱਢ ਕੇ ਦਿਖਾਵਾਂਗੇ। ਸੁਹਾਗੇ ਤੇ ਬਹੁਤ ਘੱਟ ਵੀਡੀਓ ਆਉਂਦੀਆਂ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਸੁਹਾਗੇ ਦੀ ਬੰਦੇ ਨੇ ਐਵਰੇਜ ਪਾਈ ਹੈਗੀ। ਤੇ ਮਾਰਾਂਗੇ ਆਪਾਂ ਦੂਜੇ ਹਾਈ 'ਚ, ਹਵਾ ਥੋੜੀ ਤੇਜ਼ ਆ ਤੇ ਵਿੱਚ ਹਵਾ ਫੜ ਫੜ ਜੀ ਵੱਜੂਗੀ। ਤੇ ਦੂਜੇ ਹਾਈ 'ਚ ਆਪਾਂ ਸੁਹਾਗਾ ਮਾਰਾਂਗੇ 1400-1500 ਚੱਕਰ ਰੱਖ ਕੇ, 3.5 ਕਿੱਲੇ ਵਾਹਣਾ। ਤੇ ਆਹ ਸੁਹਾਗਾ ਦੋ ਗੱਟੇ ਧਰ ਲਏ ਆਪਾਂ, ਪਤਾ ਨਹੀਂ 12 ਫੁੱਟ ਆ ਭਾਈ ਇਹ, ਪਤਾ ਨਹੀਂ 11 ਫੁੱਟ ਹੈਗਾ ਇਹ, ਤੁਸੀਂ ਆਪਦੇ ਹਿਸਾਬ ਨਾਲ ਦੇਖ ਲਿਓ। ਇੰਨਾ ਕੁ ਬਾਹਰ ਨਿਕਲਦਾ ਹਰਾ ਵੀ ਇਹ ਤੋਂ 11-12 ਫੁੱਟ ਲਗਭਗ ਹੋਊਗਾ। ਤੁਹਾਨੂੰ ਤੇਲ ਚੈੱਕ ਕਰਾ ਦਈਏ ਜੀ। ਤੇ ਇਹ ਆਪਾਂ ਪਹਿਲਾਂ ਇਹਦੀ ਹਲਾਂ ਤੇ ਵੀਡੀਓ ਪਾਈ ਸੀਗੀ ਤੇ ਟੈਂਕੀ ਲਗਭਗ ਮੈਂ ਭਰ ਕੇ ਲਿਆਇਆ ਸੀਗਾ। ਹਵਾ ਤੇਜ਼ ਆ ਬਾਈ, ਇਹਦੇ ਲਈ ਮਾਫੀ ਚਾਹੁੰਦੇ ਆਂਗੇ ਥੋੜੀ ਜਿਹੀ ਅੱਜ। ਤੇ ਜਮਾ ਪੱਧਰ ਥਾਂ 'ਚ ਹੀ ਖੜਾ ਟਰੈਕਟਰ ਲਗਭਗ। ਤੇ ਤੇਲ ਤੁਸੀਂ ਦੇਖ ਸਕਦੇ ਹੋਗੇ, 54 ਲੀਟਰ ਤੇਲ ਆ ਬਾਈ ਇਹਦੇ ਵਿੱਚ ਪੂਰਾ ਇਸ ਟਾਈਮ 54 ਲੀਟਰ ਤੇਲ ਆ ਇਹਦੇ ਵਿੱਚ। ਤੇ ਦੁਬਾਰੇ ਵੀ ਚੈੱਕ ਕਰ ਲੈਂਦੇ ਆਪਾਂ। ਲੀਰ ਕਿੰਨੀ ਸੀ? 54 ਕੁ ਲੀਟਰ ਤੇਲ ਆ ਇਹਦੇ ਵਿੱਚ ਲਗਭਗ। 54-55 ਲੀਟਰ ਆ ਯਾਰ। ਗਿੱਲੀ ਹੋ ਗਈ। ਇੱਕ ਮਿੰਟ, ਮੈਂ ਦੁਬਾਰੇ ਸੁਕਾ ਕੇ ਸੁੱਕੀ ਫੇਰ ਦਿਖਾਉਣਾ। ਲੈ ਬਈ, ਸੁੱਕੀ ਲੀਰ ਨਾਲ ਪੱਤੀ ਸੁਕਾਈ ਆ, ਹੁਣ ਦੁਬਾਰੇ ਮਾਰਦੇ ਸਲਾਈ ਆਪਾਂ ਟੈਂਕੀ ਦੇ ਵਿੱਚ। ਪੂਰਾ 55 ਲੀਟਰ ਤੇਲ ਆ, ਪੂਰਾ 55 ਲੀਟਰ ਤੇਲ ਆ ਜਮਾ ਸਹੀ। ਤੇ ਤੁਹਾਨੂੰ ਦਿਖਾਉਣੇ ਆਗੇ ਵੀ 3.5 ਕਿੱਲਿਆਂ ਤੇ ਸੁਹਾਗੇ ਤੇ ਇਹ ਕੀ ਐਵਰੇਜ ਢਾਲਦਾ ਗਾ। ਜਮਾ ਸਹੀ ਸਮਝਿਆ ਦੱਸਾਂਗੇ ਬਾਈ, ਕੋਈ ਆਪਾਂ ਲੁਕੋ ਨਹੀਂ ਰੱਖਣਾ ਕੁਛ ਨਹੀਂ। ਬਸ ਇੰਨਾ ਕੁ ਬਾਹਰ ਰਹਿੰਦਾ, 12 ਫੁੱਟ ਸੁਹਾਗਾ ਹੋਊ, 12.5, 11, 11.5, 12 ਫੁੱਟ ਹੋਊਗਾ। ਤੇ ਆਜੋ ਮਾਰਦੇ ਆ ਸੈਲਫ ਤੇ ਲੈਂਦੇ ਆ ਬਾਬੇ ਦਾ ਨਾਮ ਤੇ ਸੱਚਾ ਪਾਤਸ਼ਾਹ। ਤੇ ਇਹ ਆਪਣਾ ਟਰੈਕਟਰ ਚੱਲਿਆ ਹੋਇਆ 5000, 6000 ਘੰਟਾ ਚੱਲਿਆ ਹੋਇਆ ਟੋਟਲ ਇਹ। ਤੇ ਆਪਾਂ ਚੱਲਦਾ ਹੀ ਲੈਤਾ ਸੀਗਾ ਤੇ ਆਇਆ ਤਾਂ ਤੇਲ ਬਦਲਾਉਣੇ ਹੁੰਦੇ ਹੈਗੇ। ਤੇ ਇੱਕ ਇਹਦੀ ਟੈਂਕੀ ਭਰ ਕੇ ਇੰਨੀ ਕੁ ਸੂਈ ਮਗਰ ਖੜਦੀ ਹੈਗੀ, ਪਤਾ ਨਹੀਂ ਕੀ ਚੱਕਰ ਆ। ਤੇ ਸੁਹਾਗਾ ਆਪਾਂ ਟਰਾਵਲ ਪਾ ਕੇ ਟਰਾਵਲ 'ਚ ਪਾਇਆ ਹੈਗਾ। ਤੇ ਜੇ ਆਪਾਂ ਉਸ ਸੁਹਾਗੇ ਦੇ ਸੰਗਲ ਸਿੱਧੇ ਉਹ ਗੋਲੀਆਂ 'ਚ ਪਾ ਲੈਂਦੇ ਆ, ਉਹ ਗੋਲੀਆਂ ਖਰਾਬ ਹੋ ਜਾਂਦੀਆਂ ਯਾਰ, ਤਾਂ ਕਰਕੇ ਟਰਾਵਲ 'ਚ ਪਾਇਆ ਹੈਗਾ। ਟਰਾਵਲ 'ਚ ਇੱਕ ਨੁਕਸਾਨ ਤਾਂ ਹੈਗਾ, ਸੁਹਾਗਾ ਐ ਸਿਰ ਜਿਹਾ ਮਾਰਨ ਲੱਗ ਜਾਂਦਾ। ਜੇ ਲੈਂਕਾਂ 'ਚ ਸਿੱਧਾ ਸੁਹਾਗਾ ਪਾਇਆ ਹੋਵੇ, ਸਿਰ ਜਿਹਾ ਨਹੀਂ ਮਾਰਦਾ, ਵਧੀਆ ਉਹ ਕਰਦਾ ਹੈਗਾ। ਤੇ ਅੱਜ ਤੁਹਾਨੂੰ ਦਿਖਾਉਣੇ ਆਗੇ, ਵੀਡੀਓ ਸਾਰੀ ਦੇਖ ਲਿਓ, ਐਂਡ ਤੱਕ ਦੱਸਾਂਗੇ ਕਿੰਨਾ ਤੇਲ ਖਾਂਦਾ।
ਮਾਰੀ ਜਾਂਦਾ ਸੀ ਬਾਈ ਸੁਹਾਗਾ। ਦੂਜੇ ਹਾਈ 'ਚ ਬੁੜਕਦਾ ਬਾਹਲਾ ਸੀਗਾ, ਕਿਉਂ ਹਲਾਂ ਨਾਲ ਆਪਣਾ ਇਸ ਰੋਡ ਤੇ ਪਾਇਆ ਹੋਇਆ ਸੁਹਾਗਾ, ਮੈਂ ਇਸ ਰੋਡ ਤੇ ਮਾਰਦਾ ਸੀ। ਐ ਮਾਰਨ ਨਾਲ ਇੱਕ ਤਾਂ ਡਲੇ ਵੱਧ ਬਰੀਕ ਹੁੰਦੇ ਹੈਗੇ, ਜਦੋਂ ਆਪਾਂ ਦੂਜੇ ਲੋਟ ਟੇਢੇ ਲੋਟ ਸੁਹਾਗਾ ਮਾਰਦੇ ਹਾਂ, ਟਰੈਕਟਰ ਬੁੜਕਦਾ ਤਾਂ ਜ਼ਿਆਦਾ ਹੈਗਾ, ਪਰ ਡਲੇ ਵੱਧ ਬਰੀਕ ਹੁੰਦੇ ਆ। ਤੇ ਐ ਵੀ ਨਾਲੇ ਸਾਡਾ ਰੇਹ ਇਸ ਲੋਟ ਤੇ ਪਾਇਆ, ਉਧਰਲੇ ਮੱਥੇ ਰੇਹ ਗਿਆ ਨਹੀਂ ਸੀਗਾ, ਪਰਲੇ ਮੱਥੇ ਉਹ ਸਾਹਮਣੇ, ਤੇ ਨਾਲੇ ਮਹਾ ਉਧਰ ਨੂੰ ਰੇਹ ਵਗ ਜੂ ਸੁਹਾਗੇ ਦੇ ਵਿੱਚ ਫਸ ਕੇ, ਤੇ ਤਾਂ ਕਰਕੇ ਪਹਿਲੇ ਹਾਈ ਚ ਲਾਇਆ ਗਾ ਤੇ 1300-1400 ਚੱਕਰ ਆਗਾ। ਤੇ ਹੁਣ ਦਿਖਾਉਣੇ ਆ ਜੋ। ਤੇ ਬਾਕੀ ਖਿੱਚ ਤਾਂ ਇਹ ਦੂਜੇ ਹਾਈ 'ਚ ਵੀ ਲੈਂਦਾ ਵੀ ਐ ਸੀਗਾ, ਬੁੜਕਦਾ ਬਾਹਲਾ ਸੀਗਾ ਟਰੈਕਟਰ ਤੇ ਇੱਕ ਮਗਰ ਸੁਹਾਗਾ ਨਹੀਂ ਲੱਗਣ ਦਿੰਦਾ ਸੀਗਾ ਜਮੀ। ਸੁਹਾਗਾ ਐ ਪਾਸੇ ਜੇ ਮਾਰੀ ਜਾਂਦਾ ਸੀ, ਕਿਉਂ ਜੇ ਤਾਂ ਲੈਂਕਾਂ 'ਚ ਪਾਇਆ ਹੋਵੇ ਸਿੱਧਾ ਫੇਰ ਤਾਂ ਨਹੀਂ ਕੁਛ ਹੁੰਦਾ। ਜਦੋਂ ਆਪਾਂ ਟਰਾਵਲ 'ਚ ਸੁਹਾਗਾ ਪਾ ਲੈਂਦੇ ਆਂਗੇ, ਜਦੋਂ ਆਪਾਂ ਟਰਾਵਲ 'ਚ ਸੁਹਾਗਾ ਪਾ ਲੈਂਦੇ ਆਂਗੇ, ਉਦੋਂ ਬਾਈ ਫਿਰ ਇਹ ਸਿਰ ਜਿਹਾ ਮਾਰਨ ਲੱਗ ਜਾਂਦਾ, ਸੁਹਾਗਾ ਮਾਰ ਕੇ ਲੱਗਦਾ ਨਹੀਂਗਾ। ਤੇ ਇੰਨੀ ਕੁ ਰੇਸ ਤੇ ਵਧੀਆ ਖਿੱਚੀ ਜਾਂਦਾ ਰਹਿੰਦਾ ਗਾ। ਤੋਰਾ ਤਾਂ ਫਿਰ ਥੋੜਾ ਜਿਹਾ ਘੱਟ ਹੈਗਾ, ਫਿਰ ਬੁੜਕਦਾ ਬਾਹਲਾ ਗਾ ਜੇ ਬਾਹਲੀ ਰੇਸ ਕਰ ਦਿਆਂਗੇ। ਤੇ ਦਿਖਾਉਣੇ ਤੁਹਾਨੂੰ, ਆ ਜਾਊਗਾ ਹੋਰ। ਲੈ ਵੀ ਮਿੱਤਰੋ, ਸੁਹਾਗਾ ਮਾਰਤਾ ਸੀ ਆ 3.5 ਕਿੱਲਿਆਂ ਉੱਤੇ, ਦੇਖ ਲਓ। ਤੇ ਤੇਲ ਤੁਹਾਨੂੰ ਕਰਾਉਣਾ ਚੈੱਕ। ਟਰੈਕਟਰ ਹੁਣੀ 1 ਮਿੰਟ ਹੀ ਹੋਇਆ ਬੰਦ ਕਰੇ ਨੂੰ, ਮੈਂ ਕਿਹਾ ਮਾੜਾ ਜਿਹਾ ਤੇਲ ਕਈ ਵਾਰ ਐਂ ਹਲਦਾ ਜਿਹਾ ਹੁੰਦਾ ਗਾ ਤੇ ਖੜ ਜਾਣ ਦੇ। ਹਵਾ ਥੋੜੀ ਤੇਜ਼ ਚੱਲੀ ਜਾਂਦੀ ਆ, ਸ਼ਾਇਦ ਕੈਮਰੇ 'ਚ ਵੀ ਹਵਾ ਆਊ ਯਾਰ ਬਾਈ ਬਣ ਕੇ, ਥੋੜਾ ਜਿਹਾ ਸੁਣ ਲਿਓ ਆਈਂ ਧਿਆਨ ਨਾਲ। ਤੇ ਇੱਕ ਜ਼ਰੂਰ ਦੱਸੋ ਯਾਰ, ਆਹ ਸਾਡੇ ਟਰੈਕਟਰ ਜੀ ਹੈ ਕਿ ਹਰੇਕ ਸੋਨਾਲੀਕਾ 'ਚ ਹੀ ਆ ਯਾਰ, ਆਹ ਟੈਂਕੀ ਫੁੱਲ ਆ, ਗੇਜ ਪਿੱਛੇ ਖੜੀ ਰਹਿੰਦੀ ਇੰਨੀ। ਤੇ ਬਸ ਇਹ ਪਹਿਲੀ ਪਿੱਛੇ ਹਟਣ ਲੱਗ ਜਦੋਂ ਉਧਰੋਂ ਤੇਲ ਖਾਣ ਲੱਗਾ ਟਰੈਕਟਰ, ਐਂ ਪਹਿਲੀ ਪਿੱਛੇ ਹਟੀ ਜਾਊ। ਜਿਵੇਂ ਜਮਾ ਇਹ ਵਿਚਾਲੇ ਹੋ ਜਾਂਦੀ ਹੈਗੀ, ਉਦੋਂ 35 ਤੋਂ 38 ਲੀਟਰ ਤੇਲ ਬਚ ਜਾਂਦਾ ਇਹਦੇ 'ਚ, ਨਹੀਂ 30 ਲੀਟਰ ਬਚਣਾ ਚਾਹੀਦਾ, ਇੰਨਾ ਤੇਲ ਘੱਟ ਦੱਸਦੀ ਇਹ। ਤੇ ਇੰਨਾ ਕੁ ਇਹ ਚੱਲਿਆ ਹੋਇਆ ਹੈਗਾ। ਤੇ ਸੁਹਾਗਾ ਮਾਰਤਾ, ਪਹਿਲੇ ਹਾਈ 'ਚ ਮਾਰਿਆ ਬਾਈ, ਦੂਜਾ ਹਾਈ ਜਦੋਂ ਲਾਉਣ ਲੱਗੇ ਤੇ ਹਲਾਂ ਨਾਲ ਐਸ ਰੋਡ ਤੇ ਵਾਹ ਪਾਈ ਹੋਈ ਸੀਗੀ ਤੇ ਆਪਾਂ ਸੁਹਾਗਾ ਲੰਮੇ ਲੋਟ ਮਾਰਿਆ ਗਾ। ਤੇ ਉਹਦੇ ਨਾਲ ਕੀ ਹੋਇਆ, ਟਰੈਕਟਰ ਬੁੜਕਦਾ ਬਾਹਲਾ ਸੀ। ਤੇ ਚੱਕਰ ਆਪਾਂ ਰੱਖੇ ਸੀ 1300, 1300 ਚੱਕਰ ਰੱਖਿਆ ਸੀ ਬਸ। ਤੇ ਪਹਿਲਾ ਹਾਈ ਗੇਅਰ ਸੀ। ਤੇ ਤੁਹਾਨੂੰ ਤੇਲ ਚੈੱਕ ਕਰਾਉਣੇ ਆ ਜੋ ਕਿੰਨਾ ਖਾਧਾ। ਇਹ ਹੁਣ ਫੇਰ ਸੁਕਾਉਣੀ ਪਊ। ਇੱਕ ਮਿੰਟ, ਸਲਾਈ ਸਾਫ਼ ਕਰ ਲਈਏ ਬਾਈ। ਕੱਲ ਧੋਤਾ ਸੀ ਟਰੈਕਟਰ, ਲੀਰ ਗਿੱਲੀ ਹੋ ਗਈ ਤੇ ਸਲਾਈ ਗਿੱਲੀ ਹੋ ਜਾਂਦੀ ਜਦੋਂ ਆਪਾਂ ਸਾਫ਼ ਕਰਨ ਲੱਗ ਜਾਂਗੇ ਫਿਰ ਲੀਰ ਨਾਲ। ਸੁੱਕ ਗਈ। ਤੇ ਆਜੋ ਤੇਲ ਚੈੱਕ ਕਰ।
ਲਓ ਬਾਈ, ਤੇਲ ਇਹਦੇ ਵਿੱਚ ਬਚਿਆ ਗਾ 55 ਲੀਟਰ ਸੀਗਾ ਜਦੋਂ ਆਪਾਂ ਸੁਹਾਗਾ ਮਾਰਨ ਲੱਗੇ ਆਂਗੇ। ਹੁਣ ਇਹਦੇ ਵਿੱਚ 50, 51, 52 ਲੀਟਰ ਤੇਲ ਆ ਬਾਈ। ਤੇ 3 ਲੀਟਰ ਤੇਲ ਖਾਧਾ, 1 ਲੀਟਰ 1 ਕਿੱਲੇ ਦਾ ਵੀ 1 ਲੀਟਰ ਹੀ ਮੰਨੋ ਚਲੋ। ਊਂ 3.5 ਕਿੱਲੇ ਵਾਹਣ ਆ ਇਹ। ਤੇ ਚੱਕਰ ਆਪਾਂ ਰੱਖਿਆ ਸੀ 1300, 1300 ਚੱਕਰ ਰੱਖਿਆ ਸੀ ਸਾਰਾ ਹੀ। ਤੇ ਲੀਟਰ ਕੁ ਢਾਲਿਆ ਕਿੱਲੇ ਦਾ, ਇੰਨੀ ਕੁ ਐਵਰੇਜ ਢਾਲੀ ਆ ਬਾਈ। ਤੁਸੀਂ ਆਪੋ ਆਪਦੇ ਟਰੈਕਟਰਾਂ ਦਾ ਦੱਸਿਓ ਵੀ ਕਿੰਨਾ ਤੇਲ ਖਾਂਦੇ ਆ, ਕਮੈਂਟ ਕਰਕੇ ਵੱਧ ਖਾਂਦੇ ਆ ਵੱਧ ਦੱਸਿਓ। ਵੀ ਸਾਡੇ ਕੋਲ ਪਹਿਲਾਂ ਸਵਰਾਜ ਸੀ 92 ਮਾਡਲ, ਉਹ ਬਾਈ ਵੱਧ ਖਾ ਜਾਂਦਾ ਸੀ, ਕਿਉਂ ਉਹਦਾ ਜ਼ੋਰ ਲੱਗੀ ਜਾਂਦਾ ਰਹਿੰਦਾ ਸੀਗਾ, ਇਹ ਰੈਲਾ ਤੁਰਿਆ ਫਿਰਦਾ ਰਹਿੰਦਾ ਗਾ। ਜੇ ਇਹ ਦੂਜੇ ਹਾਈ 'ਚ ਮਾਰਨਾ ਹੁੰਦਾ ਤੇਲ ਇਦੋਂ ਵੀ ਘਟਾ ਜਾਂਦਾ। ਕਿਉਂ ਫਿਰ ਹੁਣ ਸੁਹਾਗੇ ਦੇ ਤਾਂ ਇਹ ਕੁਛ ਮਣ ਦੀ ਪਰਵਾਹ ਨਹੀਂ ਗਾ, ਟਰੈਕਟਰ 60 ਹਾਰਸ ਪਾਵਰ ਆ, ਫੇਰ ਵੀ ਆਖਰ ਨੂੰ ਨਾ ਹਾਰਸ ਪਾਵਰ ਤਾਂ ਵੱਡੀ ਰਹੂਗੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਡੇ ਸਾਹਮਣੇ ਲਾਈਵ ਹੀ ਚੈੱਕ ਕਰਿਆ ਗਾ। ਤੇ 3.5 ਕਿੱਲਿਆਂ ਦਾ ਘੇਰਾ ਆਪਾਂ ਪਟਾ ਵੀ ਆਪਾਂ ਰਾਲੀ ਸੁਹਾਗਾ ਮਾਰਿਆ, ਜੇ ਘੇਰੇ ਲੋਟ ਮਾਰਦੇ ਤਾਂ ਹੋਰ ਵੀ ਖਰਚਾ ਘਟਾ ਜਾਂਦਾ। ਵੀ ਆਪਾਂ ਜਿਵੇਂ ਆਪਾਂ ਆਮ ਰਵਾਇਤੀ ਢੰਗ ਨਾਲ ਮਾਰਦੇ ਜਿਵੇਂ ਉਸ ਤਰ੍ਹਾਂ ਤਰੀਕੇ ਨਾਲ ਹੀ ਮਾਰਿਆ ਗਾ। ਤੇ ਕਿਤੇ ਦੁਬਾਰੇ ਗੇੜਾ ਵੀ ਆ ਜਾਂਦਾ ਗਾ। 3.5 ਕਿੱਲਿਆਂ ਤੋਂ ਖੈਰ ਵੱਧ ਹੀ ਹੋ ਗਿਆ ਵਾਹਣ। ਤੇ ਤੁਸੀਂ ਐਂ ਲਾ ਲਓ ਵੀ 3 ਲੀਟਰ ਤੇਲ ਖਾਧਾ ਪੂਰਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਕਿੰਨਾ ਖਾਂਦਾ। ਤੇ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਤਵੀਆਂ ਤੇ ਚਲਾਇਆ ਜਦੋਂ, ਤੇ ਤਵੀਆਂ ਵਾਲੀ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਕਿੰਨਾ ਤੇਲ ਖਾਂਦਾ 16 ਤਵੀਆਂ ਤੇ। ਤੁਹਾਨੂੰ ਜ਼ਰੂਰ ਦੱਸਾਂਗੇ ਕਿਹੜੇ ਗੇਅਰ 'ਚ ਖਿੱਚਦਾ ਗਾ, ਸਾਰਾ ਕੁਝ ਦੱਸਾਂਗੇ। ਚੈਨਲ ਫੋਲੋ ਕਰਕੇ ਰੱਖ ਲਓ ਆਪਣਾ। ਹੋਰ ਜਾਣਕਾਰੀਆਂ ਵੀਡੀਓਆਂ ਸਾਰੀਆਂ ਖੇਤੀਬਾੜੀ ਵਾਲੀਆਂ ਪਾਉਣੇ ਹੁੰਦੇ ਆ ਬਾਈ। ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ।